ਤੇ ਹਾਂਜੀ ਦੋਸਤੋ, ਅੱਜ ਹੁਣ ਖੜੇ ਆ ਜੀ ਆਪਾਂ ਜੇ ਬਲੌਗ ਦੁੱਗਰੀ ਬਾਈਪਾਸ ਰੋਡ ਤੇ। ਪਹਿਲਾਂ ਤੁਹਾਨੂੰ ਦੱਸ ਦਈਏ, ਜਿਹੜੇ ਆਹ ਰੋਡ ਤੋਂ ਪਰਲੇ ਪਾਸੇ ਜਿੱਧਰੋਂ ਗੱਡੀਆਂ ਦਿਖਦੀਆਂ ਤੁਹਾਨੂੰ, ਇੱਥੇ ਸਾਰੇ ਪੰਜਾਬੀਆਂ ਭਰਾਵਾਂ ਦੇ ਸਟਾਲ ਲੱਗੇ ਹੁੰਦੇ ਸੀਗੇ ਵੀ ਕਦੀ ਕਿਸੇ ਦਾ ਕੜੀ ਚੌਲ ਦਾ, ਕਦੀ ਕੋਈ ਕਿਸੇ ਦਾ, ਕਿਸੇ ਅਲੱਗ-ਅਲੱਗ ਖਾਣੇ ਦੇ। ਘੱਟੋ ਘੱਟ 40 ਤੋਂ 50 ਜਿਹੜੇ ਪੰਜਾਬੀ ਭਰਾ ਸੀ ਜਿਹੜੇ ਇੱਥੇ ਕੰਮ ਕਰਦੇ ਸੀ। ਤੇ ਅੱਜ ਅਸੀਂ ਵੀ ਜਦੋਂ ਲੱਭਣ ਦੀ ਕੋਸ਼ਿਸ਼ ਕੀਤੀ, ਫਿਰ ਸਾਨੂੰ ਲੱਭੇ ਨੇ ਅੱਜ ਪੰਜਾਬੀ ਸਾਡੇ ਭਰਾ ਇਸ ਜਗ੍ਹਾ ਤੇ ਲੱਭੇ ਨੇ। ਆਹ ਇੱਕ ਸ਼ੈੱਡ ਪਈ ਹੋਈ ਆ ਤੇ ਇਹ ਸ਼ੈੱਡ ਦੇ ਥੱਲੇ ਸਾਨੂੰ ਪੰਜਾਬੀ ਲੋਕ ਸਾਡੇ ਮਿਲੇ ਨੇ। ਤੇ ਇੱਥੇ ਜਿੱਥੇ ਘੱਟੋ ਘੱਟ 40-50 ਲੋਕ ਸੀਗੇ ਪੰਜਾਬੀ ਕੰਮ ਕਰਦੇ, ਉੱਥੇ ਸਿਰਫ 3 ਤੋਂ 4 ਜਿਹੜੇ ਹੈਗੇ ਆ ਇੱਥੇ ਇਸ ਟਾਈਮ ਸਾਨੂੰ ਦਿਖੇ ਨੇ। ਸਿਰਫ ਇੱਕ ਇੱਧਰ ਸਰਦਾਰ ਜੀ ਹੁਣੇ ਨੇ ਤੇ ਇੱਕ ਇੱਧਰ ਸਰਦਾਰ ਜੀ ਨੇ ਤੇ ਇੱਕ ਇੱਧਰ ਲਾਸਟ ਤੀਸਰੇ ਨੰਬਰ ਤੇ ਸਰਦਾਰ ਜੀ ਹੁਣੇ ਨੇ। ਤੇ ਲਗਭਗ ਬਾਕੀ ਸਾਰੇ ਹੀ ਇੱਥੇ ਮੈਨੂੰ ਲਗਭਗ ਇੱਧਰ ਛੋਲੇ ਭਟੂਰਿਆਂ ਦੀ ਰੇਹੜੀ ਲੱਗੀ ਹੋਈ ਆ, ਬਾਕੀ ਸਾਰੇ ਪ੍ਰਵਾਸੀ ਨੇ। ਤੇ ਗੱਲਬਾਤ ਕਰਦੇ ਆ ਬਾਈ ਉਹਨਾਂ ਕੋਲੋਂ ਵੀ ਇੱਧਰਲੇ ਪਾਸੇ ਕਿਵੇਂ ਹੋਣਾ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ।
ਤੇ ਅੱਛਾ, ਇੱਕ ਉਧਰਲੇ ਪਾਸਿਓਂ ਉੱਠ ਕੇ ਇਧਰਲੇ ਪਾਸੇ ਤੁਹਾਨੂੰ ਲਾਤਾ, ਕਿਵੇਂ ਇੱਧਰ ਕੀ ਹੈਗਾ ਤੁਹਾਨੂੰ ਹੁਣ ਇੱਥੇ?
ਇੱਧਰ ਵੈਸੇ ਤਾਂ ਲੋਕੇਸ਼ਨ ਦੇ ਹਿਸਾਬ ਨਾਲ ਠੀਕ ਹੈ।
ਅੱਛਾ।
ਜਿਸ ਹਿਸਾਬ ਨਾਲ ਜਗ੍ਹਾ ਘੱਟ ਹੋਣ ਕਰਕੇ ਜੋ ਜਿਹੜੀ ਪਰਲੇ ਪਾਸੇ ਸਾਡੀ ਚੀਜ਼ ਵਧੀਆ ਬਣਾਉਂਦੇ ਸੀਗੇ, ਸਾਰਾ ਕੁਛ ਉਹ ਕਰਦੇ ਸੀ, ਬਣਾਉਂਦੇ ਹੁਣ ਵੀ ਵਧੀਆ।
ਹੂੰ ਹੂੰ
ਉਹ ਰਸ਼ ਕਰਕੇ ਥੋੜ੍ਹੀ ਜਿਹੀ ਪਰੇਸ਼ਾਨੀ ਹੈਗੀ ਆ।
ਹਾਂ
ਅਤੇ ਉਂਝ ਸਾਰੀ ਮਾਰਕੀਟ 'ਚ ਇਹ ਬਾਬਾ ਜੀ ਹੈ ਅਤੇ ਇਹ ਵੀ ਕੜ੍ਹੀ ਚੌਲ ਅਤੇ ਰੋਟੀ ਰੱਖੀ ਹੋਈ ਆ।
ਜੀ। ਹਾਂਜੀ ਜੀ। ਪਹਿਲਾਂ ਤਾਂ ਤੁਹਾਡਾ ਪਹਿਲਾਂ ਜਦ ਗੱਲ ਕਰੀਏ, ਪਹਿਲਾਂ ਜਦੋਂ ਪਿਛਲੀ ਵੀਡੀਓ ਬਣਾ ਕੇ ਲੱਗੇ ਆ ਤੁਹਾਡੇ ਕੋਲ ਇੱਕ ਕੁੜੀ ਦੋ ਬੰਦੇ ਕੰਮ ਕਰਦੇ ਸੀਗੇ, ਰੋਟੀਆਂ ਪਰੌਂਠੇ ਬਣਦੇ ਸੀ ਅਲੱਗ ਤੋਂ, ਹੈਨਾ?
ਅਤੇ ਬਾਕੀ ਹਾਂਜੀ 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 ਹਾਂਜੀ, ਕਾਫੀ ਮੇਰੇ ਕੋਲ ਕਾਫੀ ਕੰਮ ਰਿਹਾ ਸਾਗ ਦਾ ਅਤੇ
ਪਰ ਹਾਂਜੀ, ਤੇ ਆ ਹੁਣ ਆ ਕੇ ਫਿਰ ਇੱਥੇ ਆ ਕੇ ਉਹ ਚੀਜ਼ ਥੋੜੀ ਘੱਟ ਘੱਟ ਗਈ, ਜਗ੍ਹਾ ਘੱਟ ਹੋਣ ਕਰਕੇ।
ਹਾਂ, ਘੱਟ ਗਏ। ਹਾਂਜੀ ਹਾਂਜੀ, ਪਹਿਲਾਂ ਤਾਂ ਸਾਡਾ ਬਹੁਤ ਸਮੂਥ ਕੰਮ ਚੱਲਦਾ ਸੀ, ਘੱਟੋ ਘੱਟ 50-50 ਬੰਦੇ, 40-40, 30-30 ਰੋਟੀ ਖਾਂਦੇ ਸੀਗੇ।
ਕਿਆ ਬਾਤ ਹੈ। ਹਾਂਜੀ, ਖਾਂਦੇ ਸੀਗੇ,
ਅਤੇ ਹੁਣ ਥੋੜ੍ਹਾ ਉਹ ਗਰਮੀ ਕਰਕੇ ਕਹਿ ਲਓ, ਕੁਛ ਥੋੜ੍ਹਾ ਜਿਹਾ ਸਿਸਟਮ ਹਿੱਲਣ ਕਰਕੇ ਥੋੜ੍ਹਾ ਜਿਹਾ ਉਹ ਗੱਲ ਨਹੀਂ ਬਣ ਰਹੀ।
ਸਿਸਟਮ ਮਿਲਣ ਕਰਕੇ। ਤੇ ਬਾਈ ਕੀ ਹੁਣ ਕੀ ਕੀ ਮੈਨਿਊ 'ਚ ਕੀ ਹੁੰਦਾ ਤੁਹਾਡਾ?
ਹੁਣ ਠੀਕ ਹੈ, ਠੀਕ ਹੈ ਜੀ। ਤੁਹਾਡੀ ਇੱਕ ਲੱਸੀ 20 ਰੁਪਏ ਦੀ। ਤੁਸੀਂ ਕਿੰਨੇ ਦਿੱਤੇ ਮੈਨੂੰ? 100। ਚਲੋ ਠੀਕ। ਹਾਂਜੀ,
ਹਾਂਜੀ ਬਾਈ ਜੀ, ਤੇ ਕੀ ਕੀ ਮੈਨੂ ਦੇ ਵਿੱਚ ਹੁਣ ਤੁਹਾਡੇ ਹੈਗੇ ਜੀ?
ਇੱਥੇ ਆ ਹੈਗੇ ਜੀ ਸਾਡੇ ਚਾਵਲ
ਜੀ,
ਅਤੇ ਹਾਂਜੀ ਨਾ ਆਹ ਲੱਗੇ ਨਹੀਂ, ਨਹੀਂ ਲੱਗੇ।
ਇਹ ਹਜੇ ਇੱਦਾਂ ਹੀ ਪਏ ਹੋਏ ਨੇ, ਵਿਕੇ ਨਹੀਂ ਬਾਹਲਾ ਹਜੇ, ਕਸਟਮਰ ਆ ਨਹੀਂ ਰਿਹਾ ਹਜੇ? ਅੱਛਾ,
ਅਤੇ ਆਹ ਹੈਗੀ ਆ ਸਾਡੀ ਕੜ੍ਹੀ।
ਕੜੀ ਬੜੀ ਕੜਛੀ ਘੁਮਾਓ ਇੱਕ ਵਾਰੀ।
ਹਾਂਜੀ, ਕੜ੍ਹੀ ਪਕੌੜਾ।
ਓਕੇ, ਮਤਲਬ ਖਾਣਾ ਹਜੇ ਉਵੇਂ ਦਾ ਉਵੇਂ ਪਿਆ ਹੋਇਆ।
ਹਾਂਜੀ ਹਾਂਜੀ,
ਬਿਲਕੁਲ, ਬਹੁਤ ਮਾੜੀ ਗੱਲ ਹੈ, ਖਾਣਾ ਹਲੇ ਵੀ ਏਦਾਂ ਪਿਆ ਤੇ ਦੁਪਹਿਰ ਤੋਂ ਟਾਈਮ ਹੋ ਗਿਆ ਬਹੁਤ ਜ਼ਿਆਦਾ, 2 ਵੱਜਣ ਵਾਲੇ ਆ।
ਹਾਂ, ਅਤੇ
ਬਿਲਕੁਲ, ਇਹ ਤਾਂ ਇਸ ਟਾਈਮ ਤੱਕ ਤਾਂ ਰੌਣਕਾਂ ਲੱਗੀਆਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਇੱਧਰ ਬਾਈ ਜੀ?
ਇਹ ਹੈਗੇ ਰਾਜਮਾਂਹ,
ਅੱਛਾ, ਇਹ ਵੀ ਐਵੇਂ ਦਾ ਐਵੇਂ ਪਿਆ ਭਾਜੀ।
ਇਹ ਬਿਲਕੁਲ ਫਿਰ।
ਕਿਆ ਬਾਤ।
ਵਾਹ ਜੀ ਵਾਹ, ਕਾਫੀ।
ਇੱਥੇ ਆ ਕੇ ਕੰਮ ਤਾਂ ਥੋੜਾ ਜਿਹਾ ਨੁਕਸਾਨਿਆ ਤਾਂ ਗਿਆ ਹੈ ਨਾ?
ਹਾਂ, ਨਹੀਂ, ਕੰਮ ਐਡਾ ਉਰੇ ਆ ਕੇ ਨਿਕਲਿਆ ਨਹੀਂ ਹੈਗਾ, ਵਧੀਆ ਨਹੀਂ ਨਿਕਲਿਆ।
ਨਹੀਂ ਨਿਕਲਿਆ ਨਾ?
ਰਸ਼ ਕਰਕੇ ਥੋੜ੍ਹਾ ਛੋਲੇ ਭਟੂਰੇ ਦਾ ਜਾਂ ਸਰਦਾਰਾਂ ਕੋਲ ਹਰੇਕ ਖਾ ਕੇ ਰਾਜੀ ਵੀ ਨਹੀਂ ਹੈਗਾ, ਅਤੇ ਉਹੀ ਜਿਹੜੀ ਭਈਆਵਾਦ ਵਾਲੀ ਗੱਲ ਹੈ, ਉਹ ਹੈਗੀ ਹੈ ਵਿੱਚ, ਵੀ ਉਹ ਨਹੀਂ ਹੈਗੀ।
ਨੁਕਸਾਨ ਤਾਂ ਬਹੁਤ ਹੋਇਆ ਇੱਥੇ। ਹੂੰ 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 ਬਿਲਕੁਲ, ਮਤਲਬ ਥੋੜੇ ਪੰਜਾਬੀਆਂ ਨੂੰ ਘੱਟ ਤਰਜੀਹ ਜਿਹੜੀ ਮਿਲ ਰਹੀ ਆ ਉਹ ਥੋੜੀ ਜਿਹੀ।
ਹਾਂ, ਹਾਂਜੀ ਹਾਂਜੀ। ਅਤੇ।
ਚਲੋ, ਤੇ ਇੱਧਰ ਹੁਣ ਦੂਸਰੇ ਚੱਲਦੇ ਆ ਦੂਸਰੇ ਬਾਈ ਹੁਣਾਂ ਕੋਲ।
ਲੱਗੇ।
ਹਾਂਜੀ ਬਾਈ ਜੀ, ਕੀ ਹਾਲ ਚਾਲ ਬਾਈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਬਾਈ ਜੀ, ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਹੈ, ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ।
ਚਲੋ ਜੀ ਵਧੀਆ। ਅੱਛਾ ਬਾਈ ਜੀ, ਉਧਰਲਾ ਪਾਸਾ ਤੇ ਇੱਧਰਲੇ ਪਾਸੇ ਆ ਕੇ ਕਿਵੇਂ ਦਾ ਫਰਕ ਪਿਆ ਇੱਥੇ ਕੰਮ ਨੂੰ?
ਇੱਧਰ ਬਹੁਤ ਵਧੀਆ ਜੀ, ਇੱਧਰ ਠੀਕ ਹੈ। ਇੱਕ ਤਾਂ ਉੱਧਰ ਜਾਮ ਜੂਮ ਲੱਗਦਾ ਸੀਗਾ ਤੇ ਜਾਮ ਤੋਂ ਫਰਕ ਆ, ਬਾਕੀ ਮੀਂਹ ਹਨੇਰੀ ਤੋਂ ਵੀ ਫਰਕ ਆ।
ਅੱਛਾ।
ਇੱਧਰ ਖਾਣ ਵਾਸਤੇ ਮਗਰ ਟੇਬਲ ਲੱਗੇ ਆ, ਬਹੁਤ ਵਧੀਆ ਇੱਧਰ ਉੱਧਰ ਨਾਲੋਂ।
ਹੂੰ। ਅੱਛਾ, ਉਧਰ ਨਾਲੋਂ ਵਧੀਆ ਆ। ਪਰ ਕਹਿੰਦੇ ਕੰਮਾਂ ਦਾ ਬਹੁਤ ਫਰਕ ਪੈ ਗਿਆ, ਜਿੱਦਾਂ ਸਰਦਾਰ ਜੀ ਉਹਨਾਂ ਦਾ ਕੰਮ ਬਹੁਤ ਘਟ ਗਿਆ।
ਹਾਂਜੀ ਹਾਂਜੀ। ਨਹੀਂ ਜੀ, ਕੰਮ ਨੇ ਤਾਂ ਜਿਹੜਾ ਕਰਮਾਂ ਦੇ ਵਿੱਚ ਮਿਲ ਹੀ ਜਾਣਾ, ਆ ਹੀ ਜਾਣਾ, ਹੌਲੀ ਹੌਲੀ ਸਭ ਨੂੰ ਪਤਾ ਲੱਗਦਾ ਜਾਂਦਾ ਤੇ ਹੌਲੀ ਹੌਲੀ ਆਉਣ ਲੱਗ ਪਏ।
ਹੂੰ
ਜਿਹੜੇ ਬੰਦੇ ਨੂੰ ਨਹੀਂ ਪਤਾ ਉਹ ਵੀਡੀਓ ਦੇਖ ਲੈਂਦੇ, ਵੀਡੀਓ ਪਾਈਆਂ ਇੱਕ ਦੋ, ਕੋਈ ਆਉਣ ਲੱਗ ਪੈਣਗੇ ਸਾਰੇ ਇੱਧਰ।
ਹੂੰ ਜੀ। ਤੇ ਕੀ ਤੁਹਾਡਾ ਮੈਨਿਊ 'ਚ ਕੀ ਕੀ ਆ ਤੁਹਾਡੇ ਕੋਲ?
ਆਪਣੇ ਕੋਲੇ ਤਵੇ ਵਾਲੀ ਰੋਟੀ ਹੁੰਦੀ ਆ, ਪਨੀਰ ਭੁਰਜੀ,
ਅੱਛਾ ਜੀ, ਦਿਖਾਓ ਤਾਂ ਜਰਾ ਜੀ ਕੀ ਕੀ ਹੁੰਦਾ ਤੁਹਾਡਾ।
ਇਹਦੇ 'ਚ ਪਨੀਰ ਭੁਰਜੀ ਆ ਜੀ, ਤੇ ਇਹ ਤਵੇ ਵਾਲੀ ਰੋਟੀ ਹੁੰਦੀ ਹੈ ਇਹਦੇ 'ਚ,
ਅੱਛਾ ਜੀ। ਜੀ
ਤੇ ਪ੍ਰਸ਼ਾਦੇ ਤਵੇ ਵਾਲੇ, ਤੇ ਦਾਲ ਹੁੰਦੀ ਹੈ ਤੌੜੀ ਦੀ ਦਾਲ, ਤੇ ਚਾਟੀ ਦੀ ਲੱਸੀ।
ਜੀ ਜੀ। ਅੱਛਾ ਜੀ।
ਇਹ ਕਾੜ ਕੇ ਦੁੱਧ ਬਣਾਉਂਦੇ ਆਪਾਂ, ਦੇਖੀ ਹੋਣੀ
ਬਿਲਕੁਲ ਲਾਲ।
ਹੂੰ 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 ਬਿਲਕੁਲ ਜੀ।
ਤੁਸੀਂ। ਇਹ ਆਪਣਾ ਸਾਰਾ ਚੁੱਲ੍ਹੇ ਤੇ ਤਿਆਰ ਹੁੰਦਾ ਹੈ।
ਅੱਛਾ ਜੀ।
ਹਾਂਜੀ ਹਾਂਜੀ। ਇਹ ਰਾਜਮਾ ਹੈਗੇ, ਕੀ ਖਾਓਗੇ ਜੀ? ਲਓ ਜੀ ਲਓ। ਇਹ ਰਾਜਮਾ ਹੁੰਦੇ ਆ, ਸਾਰਾ ਕੁਛ ਚੁੱਲ੍ਹੇ ਤੇ ਆਪਾਂ ਤਿਆਰ ਕਰਦੇ ਆ।
ਹੂੰ। ਅੱਛਾ ਜੀ।
ਹਾਂਜੀ ਹਾਂਜੀ
ਪਰ ਗੱਲ ਇੱਕ ਇਹ ਵੀ ਹੈ ਨਾ, ਪਿਛਲੇ ਟਾਈਮ ਜਦੋਂ ਉਧਰ ਹੁੰਦੇ ਸੀ ਨਾ ਸਟਾਲ, ਹੁਣ ਤੱਕ ਤਾਂ ਲਗਭਗ ਅੱਧੇ ਲੋਕਾਂ ਦਾ ਅੱਧਾ ਖਾਣਾ ਤਾਂ ਖਤਮ ਹੋ ਗਿਆ ਹੁੰਦਾ ਸੀ, ਤੇ ਇੱਥੇ ਤਾਂ ਲਗਭਗ ਤੁਹਾਡੇ ਕੋਲ ਵੀ ਕੁੱਕਰ ਤੁਹਾਡਾ ਭਰਿਆ ਪਿਆ ਆ, ਤੁਸੀਂ ਕਹਿੰਦੇ ਬਹੁਤ ਵਧੀਆ
ਹਾਂਜੀ ਹਾਂਜੀ। ਨਹੀਂ ਹੋ ਜਾਂਦਾ ਵੀ ਇੱਥੇ। ਨਹੀਂ ਨਹੀਂ, ਠੀਕ ਹੈ, ਮਤਲਬ ਹਾਂ ਉਹੋ ਜਿਹੀ ਗੱਲ ਨਹੀਂ, ਆਉਣੇ 12 ਵਜੇ ਆਉਣਾ ਮੈਂ।
ਆ, ਤੁਹਾਡੇ ਚੌਲ ਵੀ ਭਰੇ ਪਏ ਨੇ। ਅੱਛਾ,
ਹਾਂਜੀ, 12 ਵਜੇ ਆਉਣੇ ਹੁਣ। ਇਹ ਵੈਸੇ ਕੰਮ ਨਾ ਜਦੋਂ ਲੰਚ ਹੁੰਦਾ 2:30 ਵਜੇ, ਉਦੋਂ ਹੀ ਜ਼ਿਆਦਾ ਕੰਮ ਚੱਲਦਾ 2:30 ਵਜੇ।
ਕੀ ਬਾਤ ਹੈ ਜੀ। ਅੱਛਾ ਜੀ।
ਹਾਂ, ਨਹੀਂ ਉਹੋ ਜਿਹੀ ਗੱਲ ਨਹੀਂ ਹੈਗੀ ਵੀ ਬਚਨ ਬਚਾਉਣ ਵਾਲਾ ਨਹੀਂ ਆ।
ਹੂੰ।
ਤੁਸੀਂ ਵੇਖ ਲਓ ਇੱਥੇ 4 ਵਜੇ ਨੂੰ ਫਤਿਹ ਹੋਊ ਸਾਰਾ ਕੁਛ।
ਅੱਛਾ ਜੀ।
ਹਾਂਜੀ ਹਾਂਜੀ।
ਬਿਲਕੁਲ ਪੋਜ਼ਿਟਿਵ ਬੋਲਦਾ।
ਦੋ ਜੀ
ਹਾਂਜੀ।
ਆਪਾਂ ਨੂੰ ਨਾਲੇ 5 ਸਾਲ ਹੋ ਗਏ ਇੱਥੇ।
ਅੱਛਾ ਜੀ।
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਤਾਂ ਆਪਣਾ ਹੀ ਹੈ ਪ੍ਰੋਗਰਾਮ ਇੱਥੇ।
ਤਾਂ ਪਤਾ ਤੁਸੀਂ ਵੀ ਕੈਨੇਡਾ ਕਨੂਡਾ ਗੇੜਾ ਕੱਢ ਕੇ ਆਏ ਹੋ ਕਿ ਨਹੀਂ?
ਹਾਂਜੀ ਹਾਂ, ਜਾਏ ਦੋ ਕੁ ਵਾਰੀ ਜਾਏ।
ਤੁਸੀਂ ਵੀ ਕੈਨੇਡਾ ਗੇੜਾ ਕੱਢ ਕੇ ਆਏ ਹੋ? ਅੱਛਾ
ਹਾਂਜੀ, ਕੈਨੇਡਾ ਅਮਰੀਕਾ ਵੀ ਜਾਏ, ਘੁੰਮੇ ਆਏ ਆ।
ਅੱਛਾ।
ਤੇ ਠੀਕ ਹੈ ਇੱਥੇ ਵਧੀਆ ਵੈਸੇ ਆਪਦਾ ਚਲੋ।
ਤੋਰੀ ਫੁਲਕਾ ਚੱਲਿਆ ਹੋਇਆ, ਕੜੀ ਫੁਲਕਾ ਚੱਲਿਆ ਹੋਇਆ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। ਕੜੀ ਪਾਵਾਂ ਤੁਹਾਨੂੰ? ਕੜੀ ਖਾਣੀ ਆ ਨਾ? ਅੱਛਾ, ਕਾਕੇ ਖੁੱਲੇ ਦੇ ਦੇਣੀ। ਅੱਛਾ, ਲਓ, ਆਪਣਾ ਕੀ ਸੀਗਾ? ਇੱਕ ਲੱਸੀ ਆ ਲਓ, ਲਓ ਕਾਕੇ।
ਤੇ ਭਾਜੀ ਕੀ ਕੀ ਰੇਟ ਹੁੰਦਾ ਤੁਹਾਡੇ ਖਾਣੇ ਦਾ, ਉਹ ਵੀ ਦੱਸ ਦਿਓ ਸਾਨੂੰ ਨਾਲ।
ਲੱਸੀ 20 ਦੀ ਆ ਜੀ, ਲੱਸੀ 20 ਰੁਪਈਏ ਦਾ ਗਲਾਸ ਹੈ। ਆ ਲੈ ਕਾਕੇ।
ਅੱਛਾ ਜੀ।
ਤੇ ਇਹ 80 ਦੀ ਹੈ।
ਅੱਛਾ ਜੀ।
ਆ ਛੋਟੇ ਵਾਲੀ ਜਿਹੜੀ ਇਹ 50 ਦੀ ਹੈ।
ਅੱਛਾ ਜੀ।
ਤੇ ਰੋਟੀ ਹੈਗੀ ਆ ਜਿਹੜੀ ਪਨੀਰ ਭੁਰਜੀ ਦੇ ਨਾਲ ਹੈਗੀ ਹੈ 120 ਰੁਪਈਏ ਦੀ।
ਜੀ। ਅੱਛਾ ਜੀ।
ਹਾਂਜੀ, ਉਹਦੇ ਨਾਲ ਹੈਗੀ ਹੈ 100 ਰੁਪਈਏ ਦੀ।
100 ਰੁਪਏ ਦੀ।
ਹਾਂਜੀ, ਕੜੀ ਨਾਲ, ਰਾਜਮਾ ਨਾਲ, ਦਾਲ ਨਾਲ 100 ਰੁਪਈਏ ਦੀ ਪਲੇਟ।
ਜੀ। ਕਿਆ ਬਾਤ ਹੈ ਜੀ।
ਆ ਤਾਂ ਤੁਸੀਂ 4 ਵਜੇ ਨੂੰ ਵੇਖਾਂਗੇ ਸਭ ਪਤਾ।
ਅੱਛਾ, ਤੁਸੀਂ ਪਹਿਲੇ ਸਮਿਆਂ ਦੇ ਵਿੱਚ ਲਾਉਣ ਵਾਲੇ ਹੋ ਜਦੋਂ ਉਧਰ ਸਟਾਲ ਸ਼ੁਰੂ ਹੋਏ ਸੀਗੇ?
ਹਾਂਜੀ ਹਾਂਜੀ, ਪਹਿਲਾਂ ਸ਼ੁਰੂ ਸ਼ੁਰੂ ਚ ਮੈਂ ਹੀ ਸਟਾਰਟ ਕੀਤਾ ਸੀ ਕੰਮ।
ਅੱਛਾ ਜੀ। ਅੱਛਾ।
ਹਾਂ, ਇਕੱਲਾ ਹੀ ਹੁੰਦਾ ਸੀ ਉਦੋਂ ਮੈਂ।
ਪਰ ਗੱਲ ਇੱਕ ਹੁਣ ਇਹ ਤਾਂ ਹੈਗਾ, ਚਲੋ ਤੁਸੀਂ ਤਾਂ ਕਹਿਤਾ ਇੱਥੇ ਬਹੁਤ ਵਾਹਿਗੁਰੂ ਦੀ ਕਿਰਪਾ ਆ, ਚੜ੍ਹਦੀ ਕਲਾ ਆ, ਪਰ ਜੇ ਉਧਰਲੇ ਪਾਸੇ 40 ਤੋਂ 50 ਲੋਕ ਸੀ ਜਿਹੜੇ ਪੰਜਾਬੀ ਸੀ, ਜਿਹੜੇ ਆਪਣੇ ਕੰਮ ਕਰਦੇ ਸੀ, ਉਹਨਾਂ ਵਿੱਚੋਂ ਲਗਭਗ ਹੁਣ ਤੁਸੀਂ ਤਿੰਨ ਰਹਿ ਗਏ ਇੱਥੇ।
ਹਾਂਜੀ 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 ਹਾਂਜੀ। ਨਹੀਂ ਬਾਕੀ
ਉਹ ਜਾ ਕੇ 34 35 ਦਾ ਤਾਂ ਫਰਕ ਪਿਆ ਕਿ ਨਹੀਂ ਪਿਆ, ਦੱਸੋ ਮੈਨੂੰ?
ਹਾਂ, ਪੈਂਦਾ ਤਾਂ ਹੈਗਾ ਜੀ, ਫਰਕ ਤਾਂ ਪੈਂਦਾ। ਜਦੋਂ ਅੱਡਾ ਹਿੱਲ ਜੇ ਫਰਕ ਤਾਂ ਪੈਂਦਾ ਹੀ ਆ।
ਜੀ।
ਹਾਂਜੀ ਹਾਂਜੀ। ਤੇ ਅਗਲਾ ਬੰਦੋਬਸਤ ਕਰ ਲੈਂਦਾ, ਕੋਈ ਹੋਰ ਕਿਤੇ ਲਾ ਲੈਂਦਾ ਜਾਂ ਕੋਈ ਚਾਂਸ ਬਣਾਉਂਦਾ ਹੀ ਅਗਲਾ।
ਹੂੰ ਹੂੰ
ਜਿਹੜਾ ਕੰਮ ਜਿਹਨੇ ਕਰਨਾ ਉਹ ਤਾਂ ਕਰ ਹੀ ਲਊਗਾ ਕਿ ਨਹੀਂ?
ਕਰ ਹੀ ਲਊਗਾ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਜਿਹਨੇ ਨਹੀਂ ਕਰਨਾ ਫਿਰ ਉਹ ਤਾਂ ਤੁਹਾਨੂੰ ਪਤਾ ਹੀ ਹੈ।
ਪਰ ਗੱਲ ਇੱਕ ਇਹ ਵੀ ਹੈ ਨਾ ਵੀ ਜੇ ਹੁਣ ਕਿਤੇ ਪੰਜਾਬੀ ਕੰਮ ਕਰਨ ਲੱਗੇ ਹੋਏ ਸੀ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਹਿਸਾਬ ਨਾਲ ਸੈਟਅਪ ਕਰ ਦਿੰਦੇ ਵੀ ਬਈ ਚੱਕ ਕੇ ਸਮਾਨ ਹੀ ਚੁਕਾਤਾ ਵੀ ਭਾਈ ਤੂੰ ਚੱਕ ਕੇ ਹੋਰ ਪਾਸੇ ਹੋ ਜਾਓ, ਕਿਤੇ ਨਾ ਕਿਤੇ ਉਹ ਗੱਲ ਵਾਜਬ ਜਿਹੀ ਲੱਗੀ ਨਹੀਂ ਆ।
ਹਾਂਜੀ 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 ਹਾਂਜੀ। ਨਹੀਂ ਆਹ ਤਾਂ
ਇਸੇ ਰੋਡ ਦੇ ਉੱਤੇ ਹੋਰ ਤਾਂ ਇੱਕ ਦੋ ਪ੍ਰਵਾਸੀ ਵੀ ਖੜੇ ਨੇ, ਪਰ ਉਹਨਾਂ ਦੀ ਅਜੇ ਤੱਕ ਨਹੀਂ ਚੱਕੀਆਂ ਗਈਆਂ
ਹਾਂਜੀ ਹਾਂਜੀ
ਤੇ ਪੰਜਾਬੀਆਂ ਨਹੀਂ ਚੱਕੀਆਂ ਜਾਂਦੀਆਂ, ਤਾਂ ਇਹ ਗੱਲ ਹੀ ਬਣਦੀ ਹੈ ਨਾ ਵੀ ਪੰਜਾਬੀ ਬਾਅਦ 'ਚ ਬੋਲਦਾ ਵੀ ਕੋਈ ਨਹੀਂ।
ਹਾਂਜੀ ਹਾਂਜੀ। ਪੰਜਾਬੀਆਂ ਤੋਂ ਚਲੋ ਕੰਮ ਕਰਨਾ ਚਾਹੀਦਾ ਵੈਸੇ, ਕਰਨ ਵੀ ਦੇਣ।
ਹਾਂਜੀ।
ਤੇ ਉੱਧਰ ਥੋੜ੍ਹਾ ਜ਼ਿਆਦਾ ਆਂਦੇ ਰਸ਼ ਜ਼ਿਆਦਾ ਹੁੰਦਾ, ਜਾਮ ਲੱਗਦਾ, ਇਸ ਕਰਕੇ ਬੰਦ ਕਰਾਤਾ ਸੀ ਉਹਨਾਂ ਨੇ।
ਹੂੰ।
ਇੱਧਰ ਤਾਂ ਬੇਦੀ ਸਾਹਿਬ ਨੇ ਬਹੁਤ ਮਦਦ ਕੀਤੀ ਆ।
ਅੱਛਾ।
ਇਹ ਬੇਦੀ ਸਾਹਿਬ ਨੇ ਲਵਾਤੀਆਂ, ਆਂਦਾ ਵੀ ਪੰਜਾਬੀ ਕੰਮ ਕਰੋ ਸਾਰੇ ਇੱਧਰ।
ਇਹ ਹੁਣ ਸਾਰੇ ਪੰਜਾਬੀ ਕਰਨ ਸੀ, ਹੁਣ ਬਾਕੀ ਸਾਰੇ ਪੰਜਾਬੀਆਂ ਦੀ ਜਗ੍ਹਾ ਮਿਲਣੀ ਨਹੀਂ ਨਾ ਇੱਥੇ।
ਹਾਂ ਦੇਖੋ ਹੁਣ ਇਹ ਤਾਂ ਹੁਣ ਸਰਕਾਰ ਕਰੇ ਤਾਂ
ਹੁਣ ਇੱਥੇ ਤੁਹਾਡੇ ਤਿੰਨ ਚਾਰ ਸਟਾਲ ਆ, ਜੇ ਹੋਰ ਦੋ ਤਿੰਨ ਪੰਜਾਬੀ ਆ ਗਏ ਤਾਂ ਇੱਥੇ ਤਾਂ ਤੁਹਾਡੇ ਕੁਰਬਲ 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 ਹੋਣਾ ਪੈਣੀ ਆ।
ਨਹੀਂ, ਇਹ ਤਾਂ ਸਰਕਾਰ ਕਰੇ ਤਾਂ ਫੇਰ ਹੀ ਆਈ, ਜਗ੍ਹਾ ਜੁਗਾ ਦੇਣ ਕਿਤੇ।
ਹਾਂਜੀ, ਇੱਥੇ ਤਾਂ ਦਲੀ ਤੇ ਮਲੀ ਕਹਿੰਦੇ ਲੱਗ ਪੈਂਦੇ ਨੇ, ਦਲੀ ਤੇ ਮਲੀ ਹੋ ਜਾਣੀ ਇੱਥੇ ਤਾਂ।
ਹਾਂਜੀ ਹਾਂਜੀ।
ਆ ਵਿੱਚੇ ਛੋਲੇ ਭਟੂਰੇ, ਵਿੱਚੇ ਕੜੀ ਚੌਲ,
160 ਹੈ ਜੀ। ਹਾਂਜੀ ਹਾਂਜੀ। ਕਿਤੇ ਸਰਕਾਰ ਕਿਤੇ ਜਗ੍ਹਾ ਦੇ ਦੇਵੇ ਵਧੀਆ ਜੀ।
ਤਾਂ ਵਿੱਚੇ ਤੁਹਾਡੀ ਪਨੀਰ ਭੁਰਜੀ। ਜੀ।
ਲਓ ਜੀ, ਕੀ ਲੈਣਾ ਸੀ?
ਚਲੋ, thank you ਜੀ।
Thank you ਜੀ।
ਤੇ ਇੱਥੇ ਹੁਣ ਤੀਸਰੇ ਸਾਡੇ ਭਾਈ ਨੇ ਪੰਜਾਬੀ ਰਸੋਈ ਵਾਲੇ ਭਰਾ ਜੀ, ਤੇ ਇਹ ਪਰਲੇ ਪਾਸੇ ਗੱਡੀ ਲਾਉਂਦੇ ਹੁੰਦੇ ਸੀਗੇ। ਤੇ ਬਾਈ ਕਿਹੜੀ ਗੱਡੀ ਲਾਉਂਦੇ ਹੁੰਦੇ ਸੀ ਤੁਸੀਂ?
ਬਰੀਜਾ ਗੱਡੀ ਲਾ।
ਬਰੀਜ਼ਾ ਗੱਡੀ।
ਹਾਂਜੀ।
ਹਾਂਜੀ, ਤੇ ਉੱਥੇ ਬਾਈ ਹੁਣੀ ਖਾਣਾ ਲਾਉਂਦੇ ਸੀਗੇ ਤੇ ਬਾਈ ਹੁਣਾਂ ਦਾ ਖਾਣਾ ਬਹੁਤ ਵਧੀਆ ਹੁੰਦਾ ਸੀ। ਤੇ ਬਾਈ ਹੁਣੀ ਹੁਣ ਕਹਿੰਦੇ ਵੀ ਉਧਰਲਾ ਫਰਕ ਤਾਂ ਬਹੁਤ ਪਿਆ। ਬਾਈ ਕੀ ਕੀ ਫਰਕ ਪਿਆ ਉਧਰੋਂ ਇੱਧਰ ਦਾ?
ਕਸਟਮਰ ਦਾ ਹੀ ਫਰਕ ਪਿਆ ਪਹਿਲਾਂ ਤਾਂ ਵੀਰੇ।
ਅੱਛਾ।
ਬਾਕੀ ਹੁਣ ਦੇਖੋ ਜੀ, ਬਾਕੀ ਅੱਡਾ ਹਿੱਲ ਜੇ ਫਿਰ ਫਰਕ ਤਾਂ ਬਹੁਤ ਜ਼ਿਆਦਾ ਪੈ ਜਾਂਦਾ ਬੰਦੇ ਨੂੰ, ਹੈ ਨਾ।
ਹੂੰ ਹੂੰ ਹੂੰ।
ਅਤੇ ਬਾਕੀ ਚੱਲੀ ਜਾਂਦਾ, ਬਾਕੀ ਮਾੜਾ ਮੋਟਾ ਰੁੜੀ ਜਾਂਦਾ ਜੀ ਇੱਥੇ ਵੀ।
ਪਰ ਗੱਲ ਇਹ ਵੀ ਬਾਈ, ਉਧਰ ਜਿਹੜੇ 40-50 ਬੰਦੇ ਪੰਜਾਬੀ ਸੀਗੇ, ਉਹ ਕਿੱਥੇ ਗਿਆ ਪਤਾ ਲੱਗਾ ਕੁਛ? ਉਧਰ ਕਿਹੜੇ ਕਿਹੜੇ ਪਾਸੇ ਕਿੱਥੇ ਚਲ ਗਿਆ ਉਹ?
ਵੀਰੇ ਕੁਛ ਕੁ ਤਾਂ ਦੇਖੋ ਜੀ, ਕੋਈ ਦੂਰੋਂ ਆਉਂਦਾ ਸੀ, ਕੋਈ ਨੇੜੇ ਆਉਂਦਾ ਸੀ, ਕੋਈ ਵਿਚਾਰਾ ਨਹੀਂ ਆਉਂਦਾ, ਕੋਈ ਤੇ ਹੋਰ ਲਾਉਣ ਲੱਗ ਗਏ, ਹੈ ਨਾ।
ਹੂੰ।
ਜਿਹੜੇ ਆਉਂਦੇ ਸੀ ਕੋਈ ਨਾਲ ਨਹੀਂ ਖੜ੍ਹਦੇ, ਠੀਕ ਹੈ ਜੀ।
ਹਾਂ,
ਜਦੋਂ ਸੱਦਣ ਜਾਓ ਅਗਲਾ ਨਾਲ ਨਹੀਂ ਖੜ੍ਹਦਾ, ਫਿਰ ਅੱਗੇ ਪਿੱਛੋਂ ਗੱਲਾਂ ਵੀ ਕਰਦੇ ਆ, ਠੀਕ ਆ।
ਨਾਲ ਹੀ ਖੜਦਾ। ਹੂੰ ਹੂੰ ਹੂੰ
ਮੁੜ ਕੇ ਜਿਹੜੇ ਵਿਚਾਰੇ ਨਾਲ ਤੁਰਦੇ ਵੀ ਆ, ਉਹ ਖੜ੍ਹੇ ਆ, ਉਹਨਾਂ ਦੀ ਨਾਲ ਸਪੋਰਟ ਵੀ ਕਰਦੇ ਆ, ਠੀਕ ਆ ਜੀ।
ਹੂੰ। ਬਿਲਕੁਲ।
ਅਤੇ ਬਾਕੀ ਸਾਰੇ ਇੱਥੇ ਭਰਾ ਹੀ ਨੇ ਆਪਣੇ, ਕੋਈ ਵੈਰ ਵਿਰੋਧ ਤਾਂ ਕਿਸੇ ਨਾਲ ਹੈ ਨਹੀਂ ਗਾ।
ਨਹੀਂ ਹੈਗਾ, ਬਿਲਕੁਲ।
ਹਾਂਜੀ, ਕਮਾਉਣ ਆਏ ਆ, ਕਮਾ ਕੇ ਜਾਣਾ ਵਾ, ਕੰਮ ਕਰਨਾ ਆਪਦਾ ਬਸ।
ਹੂੰ। ਬਿਲਕੁਲ। ਪਰ ਇੱਕ ਗੱਲ ਤਾਂ ਹੈਗੀ ਆ ਨਾ ਵੀ ਜਦੋਂ ਉਧਰੋਂ ਅੱਡਾ ਪੱਟਿਆ ਜਾਣਾ, ਇੱਧਰ ਲਿਆ ਕੇ, ਪਹਿਲੀ ਗੱਲ ਤਾਂ ਕਸਟਮਰ ਨੂੰ ਪਤਾ ਹੀ ਨਹੀਂ ਲੱਗਦਾ ਸੀ। ਮੈਂ ਤੀਜਾ ਗੇੜਾ ਮੇਰਾ, ਮੈਨੂੰ ਨਹੀਂ ਪਤਾ ਲੱਗਾ ਵੀ ਕਿੱਥੇ ਆਪਣੇ ਬੰਦੇ ਗਏ।
ਹਾਂਜੀ ਵੀਰੇ, ਸਾਡੇ ਕੋਲੇ ਆਉਂਦੇ, ਕਹਿੰਦੇ ਵੀਰੇ ਇਹਨੂੰ 5 ਦਿਨ ਹੋ ਗਏ ਲੱਭਦਿਆਂ ਨੂੰ, ਕਿੱਥੇ ਆ ਤੁਹਾਡੇ ਅੱਡੇ, ਕਿੱਥੇ ਨੇ?
ਹੂੰ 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 ਹੂੰ।
ਪਹਿਲਾਂ ਵੀ ਆਉਂਦੇ ਸੀ ਉੱਧਰ ਵੀ, ਜਦੋਂ ਨਵੇਂ ਅੱਡੇ ਇੱਧਰਲੇ ਪਾਸੇ ਲੱਗਣ ਲੱਗੇ ਸੜਕ ਦੇ ਉੱਪਰ, ਉਦੋਂ ਵੀ ਆਉਂਦੇ ਸੀ, ਵੀਰੇ ਯਾਰ ਕਿੱਥੇ ਚਲੇ ਗਏ ਤੁਸੀਂ, ਵੀ ਇਹਨਾਂ ਕਿੰਨੇ ਕਿੰਨੇ ਦਿਨ ਹੋ ਗਏ ਗੇੜੇ ਮਾਰ ਮਾਰ ਜਾਂਦੇ ਆ।
ਅੱਛਾ। ਹੂੰ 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 ਹੂੰ। ਤੇ ਬਾਈ ਹੁਣ ਇਹ ਐਡਰੈਸ ਕਿਹੜਾ?
ਸਤਿ ਸ਼੍ਰੀ ਅਕਾਲ।
ਇਹ
ਇਹ ਜੀ ਆਪਣਾ ਲੋਧੀ ਕਲੱਬ ਰੋਡ 'ਤੇ ਸ਼ੈੱਡਾਂ ਥੱਲੇ ਆ ਗਏ ਜੀ ਹੁਣ।
ਸ਼ੈੱਡ ਦੇ ਥੱਲੇ ਆ ਗਿਆ ਨਾ?
ਹਾਂਜੀ
ਓਕੇ। ਤੇ ਇੱਥੇ ਸਿਰਫ ਤੁਸੀਂ ਤਿੰਨ ਹੀ ਪੰਜਾਬੀ ਹੋ ਨਾ ਸ਼ੈੱਡ ਦੇ ਥੱਲੇ?
ਹਾਂਜੀ, 4 ਆ ਜੀ।
ਚਾਰ, ਇੱਕ ਆ ਪੰਜਾਬੀ ਹੈ ਨਾ?
ਹਾਂਜੀ
ਓਕੇ, ਸਿਰਫ ਚਾਰ ਪੰਜਾਬੀ ਰਹਿ ਗਏ ਬਸ ਇਸ ਸ਼ੈੱਡ ਤੇ। ਨਹੀਂ ਤਾਂ ਉਸ ਪਾਸੇ ਲਗਭਗ 40 ਤੋਂ 50 ਸਟਾਲ ਹੁੰਦੇ ਸੀ ਸਿਰਫ ਪੰਜਾਬੀ ਪੰਜਾਬੀਆਂ ਦੇ।
ਹਾਂਜੀ ਹਾਂਜੀ, ਪੰਜਾਬੀਆਂ ਪੰਜਾਬੀ।
ਅੱਛਾ, ਦੂਜੀ ਗੱਲ ਇਹ ਵੀ ਸੀ, ਸਾਰੇ 40 ਤੋਂ 50 ਸਟਾਲ ਸੀ ਤੇ ਸਾਰੇ ਵਧੀਆ ਕਮਾ ਕੇ ਜਾਂਦੇ ਸੀ,
ਹਾਂਜੀ, ਵਧੀਆ ਜੀ, ਸਾਰਿਆਂ ਦਾ ਖਾਣਾ ਲੱਗ ਜਾਂਦਾ ਜੀ।
ਹਨਾ? ਸਾਰਿਆਂ ਦਾ ਖਾਣਾ ਲੱਗ ਜਾਂਦਾ ਸੀ।
ਹਾਂਜੀ,
ਤੇ ਇੱਥੇ ਪਤਾ ਨਹੀਂ ਉਹ ਕੀ ਚੀਜ਼ ਆ ਵੀ ਇੱਥੇ ਖਾਣਾ ਨਹੀਂ ਲੱਗਣ ਡਿਆ।
ਨਹੀਂ ਲੱਗਦਾ ਵਾ, ਮਤਲਬ ਵੀ ਥੋੜ੍ਹਾ ਟਾਈਮ ਲੱਗ ਜਾਂਦਾ, ਬਸ ਇੰਨਾ ਕੀ ਥੋੜ੍ਹਾ ਲੇਟ ਲੱਗਦਾ ਵਾ।
ਹਾਂਜੀ। ਹੂੰ।
ਉੱਤੇ ਪੱਕੇ ਅੱਡੇ ਸੀਗੇ, ਪਤਾ ਵੀ ਉਹਨਾਂ ਨੂੰ ਉੱਤੇ ਮਿਲਣਗੇ ਹੀ ਮਿਲਣਗੇ।
ਬਿਲਕੁਲ, ਜਿਵੇਂ ਆ ਬਾਪੂ ਜੀ ਹੁਣਾਂ ਦਾ ਮੈਂ ਪਿਛਲੇ ਦੇਖਿਆ ਆ, ਉਹਨਾਂ ਦਾ ਖਾਣਾ ਲਗਭਗ 1:30 2 ਵਜੇ ਤੱਕ ਖਾਲੀ ਹੋ ਜਾਂਦੇ ਸੀਗੇ, ਤੇ ਅੱਜ ਦੇ ਟਾਈਮ ਦੇ ਵਿੱਚ ਲਗਭਗ ਸਾਰੇ ਦੇ ਸਾਰੇ ਉਹ ਸਟਾਲ ਉੱਦਾਂ 'ਚ ਭਰੇ ਪਏ ਨੇ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ, 3, 2 ਕੜੀ ਚਾਵਲ, 1 ਰਾਜਮਾ, ਹਾਂ ਹਾਫ ਕੜੀ ਚਾਵਲ, ਓਕੇ ਲਾ ਦਿੰਦੇ ਫਿਰ।
ਤੇ ਬਾਈ ਤੁਹਾਡੇ ਮੈਨੂ ਦੇ ਵਿੱਚ ਕੀ ਕੀ ਹੁੰਦਾ? ਕੜੀ ਰਾਜਮਾ ਹੁੰਦੇ ਆ, ਹੋਰ?
ਆਪਣੇ ਕੋਲ ਕੜੀ, ਰਾਜਮਾ, ਰਾਈਸ, ਪਨੀਰ ਭੁਰਜੀ, ਵੈਜੀਟੇਬਲ ਬਦਲਦੀ ਰਹਿੰਦੀ ਹੈ, ਦਾਲ ਬਦਲਦੀ ਰਹਿੰਦੀ ਹੈ ਜੀ।
ਜੀ। ਦਾਲ ਬਦਲਦੀ ਰਹਿੰਦੀ ਹੈ।
ਹਾਂਜੀ, ਬਾਕੀ ਪਰੌਂਠੇ ਹੁੰਦੇ ਆਪਣੇ ਕੋਲ ਆਲੂ ਪਿਆਜ਼ ਵਾਲੇ, ਦੇਸੀ ਘਿਓ ਦੇ ਹੁੰਦੇ ਜੀ।
ਅੱਛਾ, ਦੇਸੀ ਘਿਓ ਦੇ ਆਲੂ ਵਾਲੇ, ਵਾਹ ਜੀ ਵਾਹ।
ਠੀਕ ਹੈ ਜੀ।
ਤੇ ਉਹ ਪਿੱਛੇ ਤੁਹਾਡਾ ਸੈਟਅਪ ਲੱਗਾ ਹੋਇਆ?
ਹਾਂਜੀ, ਉਹ ਆਪਣਾ ਹੀ ਹੈ ਸਰ।
ਅੱਛਾ, ਉਹ ਪਿਛਲੇ ਪਾਸੇ ਪਰੌਂਠੇ ਵੀ ਜਿਹੜੇ, ਰੋਟੀ ਵਗੈਰਾ ਤਾਜ਼ੀ ਲਗਾਤਾਰ ਨਾਲ ਨਾਲ ਬਣਦੀ ਰਹਿੰਦੀ ਹੈ।
ਤੁਹਾਡੇ ਰਾਜਮਾ ਵੀ ਅਲੱਗ। ਹਾਂਜੀ, ਬੈਠਣ ਨੂੰ ਵੀਰੇ ਉੱਥੇ ਜਿੱਥੇ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ। ਹੁਣ ਸਾਰਾ ਕਾਮਨ ਏਰੀਆ ਜੀ,
ਤੇ ਬਾਈ ਖੁੱਲ੍ਹਾ ਹੀ ਆ ਜੀ, ਜਿੱਥੇ ਮਰਜ਼ੀ ਨਜ਼ਾਰੇ ਲਓ ਜੀ।
ਹੁਣ ਜਿੱਥੇ ਮਰਜ਼ੀ ਬੈਠੋ ਜੀ। ਹਾਂਜੀ ਭੈਣੇ।
ਇੱਥੇ ਪਤਾ ਲੱਗਦਾ ਭਾਰਤ ਇੱਕ ਆ।
ਹਾਂਜੀ, ਦਾਲ ਬਣੇ ਕਾਲੇ ਮਸਰ।
ਮੈਂ ਕਿਹਾ ਇੱਥੇ ਪਤਾ ਲੱਗਦਾ ਭਾਰਤ ਇੱਕ ਆ।
ਇਹਨਾਂ ਦੀ ਦਾਲ ਸਬਜ਼ੀ।
ਤੁਸੀਂ ਇਹਨਾਂ ਕੋਲ ਰੈਗੂਲਰ ਆਉਂਦੇ ਹੋ ਜੀ?
ਹਾਂ, ਤਕਰੀਬਨ ਇਹਨਾਂ ਕੋਲ ਹੀ ਜਾਈਦਾ।
ਅੱਛਾ ਜੀ, ਅੱਛਾ, ਉਧਰਲੇ ਪਾਸੇ ਸੌਖਾ ਸੀ ਕਿ ਇੱਧਰਲੇ ਪਾਸੇ ਸੌਖਾ ਆ?
ਇੱਧਰਲੇ ਪਾਸੇ ਸੌਖਾ।
ਤੁਹਾਨੂੰ ਇੱਧਰ ਸੌਖਾ ਲੱਗਦਾ, ਪਰ ਸਾਨੂੰ ਪਤਾ ਨਹੀਂ ਕਿਉਂ ਉਧਰ ਸੌਖਾ ਲੱਗਦਾ ਸੀ।
ਉੱਥੇ ਗੱਡੀ ਨਹੀਂ ਪਾਰਕ ਹੁੰਦੀ ਸੀਗੀ ਜੀ।
ਪਰ ਗੱਡੀ ਦੀ ਪਾਰਕ ਸੀ, ਪਰ ਜਿੱਦਾਂ ਇੱਥੇ ਗਰਮੀ ਆ, ਪਰ ਉੱਥੇ ਗਰਮੀ ਨਹੀਂ ਲੱਗਦੀ ਸੀ ਦਰਖਤਾਂ ਦੇ ਥੱਲੇ।
ਹੁਣ ਜੀ ਹੁਣ ਸਾਰੀਆਂ ਸਹੂਲਤਾਂ ਤਾਂ ਇੱਕ ਜਗ੍ਹਾ ਮਿਲ ਹੀ ਨਹੀਂ ਸਕਦੀਆਂ।
ਹਾਂ,
ਜੇ ਆਪਾਂ ਕਹੀਏ ਸਾਰਾ ਸੁੱਖ ਇੱਕ ਜਗ੍ਹਾ ਥੋੜਾ ਮਿਲ ਸਕਦਾ।
ਕਿਆ ਬਾਤ ਹੈ ਜੀ, ਆਹ ਹੁੰਦੀ ਗੱਲ ਵਾਕਿਆ ਜੀ।
ਇਹ ਤਾਂ ਸਹੀ ਗੱਲ ਹੈ ਜੀ।
ਕਹਿੰਦੇ ਜੇ ਸਵਰਗ ਲੈਣਾ ਤਾਂ ਮਰਨਾ ਪੈਣਾ।
ਬਾਕੀ ਇਹ ਮਾੜਾ ਮੋਟਾ ਇਹ ਐਦਾਂ ਦੇਖੋ, ਉੱਥੇ ਤਰਪਾਲਾਂ ਲਾਉਂਦੇ ਸੀ, ਇਹ ਤਰਪਾਲ ਲਾਉਣ ਦੀ ਲੋੜ ਨਹੀਂ ਗੀ।
ਤਾਂ ਹੀ ਪਤਾ ਲੱਗੂ, ਮਰਿਆ ਬਿਨਾਂ ਹੀ ਸਵਰਗ ਦਾ ਪਤਾ ਲੱਗਣਾ।
ਥੋੜ੍ਹਾ ਜਿਹਾ ਪ੍ਰੋਟੈਕਸ਼ਨ ਕਸਟਮਰ ਦੀ ਵੀ ਸੇਫਟੀ ਆ, ਮੀਂਹ ਕਣੀ ਤੋਂ, ਰੋਟੀ ਪਾਣੀ ਦੀ ਹੈ ਨਾ, ਖਾ ਰਿਹਾ
ਹਾਂ, ਮੇਕ
ਬਾਕੀ ਗੱਡੀ ਲੱਗ ਜਾਂਦੀ ਹੈ, ਪਾਰਕ ਹੋ ਜਾਂਦਾ, ਸਕੂਟਰ ਕੱਢ।
ਕੋਈ, ਗੱਡੀ ਲੱਗ ਜਾਂਦੀ ਜੀ ਇੱਥੇ।
ਉੱਥੇ ਰੋਡ ਤੇ ਸੀਗਾ, ਸਕੂਟਰ ਪਾਰਕ ਨਹੀਂ ਹੁੰਦਾ।
ਜੀ ਹਾਂ, ਉਧਰ ਇਹ ਦਿੱਕਤ ਸੀਗੀ ਤੇ ਮੈਨੂੰ ਲੱਗਦਾ ਦਿੱਕਤ ਇਸੇ ਦਿੱਕਤ ਕਰਕੇ ਉਧਰੋਂ ਚੱਕਿਆ ਉਧਰੋਂ ਹਨਾ ਸਟਾਲ ਸਾਰੇ।
ਹਾਂ, ਬਸ ਇਹ ਦਿੱਕਤ ਜੀ।
ਓਕੇ, ਚਲੋ ਅਸੀਂ ਤਾਂ ਇਹ ਉਮੀਦ ਕਰਦੇ ਹਾਂ ਵੀ ਸਾਡੇ ਜਿਹੜੇ ਭਰਾਵਾਂ ਦੇ ਕੰਮ ਨੇ ਉਹ ਕੰਟੀਨਿਊ ਚੱਲਦੇ ਰਹਿਣ ਤੇ ਜਿਹੜੇ ਸਾਡੇ ਪੰਜਾਬੀ ਭਰਾ ਕੰਮ ਕਰਨ ਦੀ ਆਦਤ ਪਈ ਹੋਈ ਆ ਉਹਨਾਂ ਨੂੰ, ਉਹ ਅੱਗੇ ਵਧਣ ਉਸ ਚੀਜ਼ ਨੂੰ ਲੈ ਕੇ। ਜਿਵੇਂ ਸਾਡੇ ਭਰਾ ਹੁਣੀ ਬਰੇਜ਼ਾ ਗੱਡੀ ਦੇ ਵਿੱਚ ਪਹਿਲਾਂ ਖਾਣਾ ਲਾਉਂਦੇ ਸੀਗੇ ਤੇ ਹੁਣ ਬਾਈ ਹੁਣਾਂ ਦਾ ਇੱਥੇ ਸਟਾਲ ਹੈ ਬਾਈ ਹੁਣਾਂ ਦਾ, ਤੇ ਇੱਥੇ ਸ਼ੈੱਡ ਹੈਗੀ ਆ ਇੱਕ ਬਾਈ Lodhi club road, Lodhi club road ਦੇ ਉੱਤੇ ਸ਼ੈੱਡ ਬਣੀ ਹੋਈ ਆ, ਜਿੱਥੇ
Lodhi club road ਤੇ ਜੀ। ਹਾਂਜੀ, ਜਦੋਂ ਆਪਾਂ ਫਿਰੋਜ਼ਪੁਰ ਰੋਡ ਤੋਂ ਇੱਧਰ ਨੂੰ ਫੁੱਲਾਵਾਲ ਨੂੰ ਜਾਂਦੇ।
ਫੁੱਲਾਂ ਵਾਲੇ ਪਾਸੇ ਫਿਰੋਜ਼ਪੁਰ ਰੋਡ ਤੋਂ ਫੁੱਲਾਂ ਵਾਲੇ ਪਾਸੇ ਜਾਂਦੇ ਹੋ ਤੇ ਤੁਹਾਨੂੰ ਇੱਥੇ ਇੱਕ ਸ਼ੈੱਡ ਮਿਲ ਜਾਣਾ, ਜਿਹਦੇ ਸ਼ੈੱਡ ਦੇ ਉੱਤੇ ਥੱਲੇ ਤੁਹਾਨੂੰ ਦੇਖ ਸਕਦੇ ਹੋ।
ਹਾਂਜੀ।
ਤੇ ਇੱਧਰ ਤੁਹਾਨੂੰ ਪੰਜਾਬੀ ਜਿਹੜੇ ਹੈਗੇ ਆ ਤਿੰਨ ਚਾਰ ਭਰਾ, ਇੱਕ ਆਹ ਫੈਮਿਲੀ ਆ ਪੰਜਾਬੀਆਂ ਦੀ, ਇੱਧਰ ਆ ਬਾਈ ਹੁਣੀ ਨੇ ਤੇ ਉੱਧਰ ਦੋ ਸਰਦਾਰ ਜੀ ਉੱਧਰ ਬੈਠੇ ਨੇ। ਤੇ ਸੋ ਬਾਈ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਨਹੀਂ ਬਸ ਜੀ, thank you. ਆਓ, ਖਾਓ, ਇੰਜੋਏ ਲਓ ਆਪਦੇ ਫੂਡ ਦੇ।
ਬਿਲਕੁਲ, ਸਪੋਰਟ ਦੀ ਇਸ ਟਾਈਮ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਜਿਵੇਂ ਮੈਂ ਦੇਖਿਆ ਤਿੰਨ ਤੁਹਾਡੇ
ਹਾਂਜੀ, ਬਾਕੀ ਸਪੋਰਟ ਦਾ ਜੀ ਦੇਖੋ, ਭਰਾ ਸਾਡੇ ਆਉਂਦੇ ਨੇ, ਉਹਨੂੰ ਸਪੋਰਟ ਕਰਦੇ ਆ ਜਿਹੜੇ ਆਉਂਦੇ ਹੀ ਆ ਸਾਡੇ ਕੋਲੇ।
ਹੂੰ ਹੂੰ
ਹਰੇਕ ਪੰਜਾਬੀ ਭਰਾ ਹੀ ਸਪੋਰਟ ਕਰਦਾ ਜੀ। ਉਹ ਕਹਿੰਦਾ ਤੁਸੀਂ ਵੀ ਆਓ, ਸਪੋਰਟ ਕਰੋ ਆ ਕੇ।
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਚਾਹੁੰਦੇ ਹਾਂ ਵੀ ਸਾਡੇ ਸਾਰੇ ਪੰਜਾਬੀ ਭਰਾਵਾਂ ਦੀ ਆਓ ਸਪੋਰਟ ਕਰੋ। ਬਾਈ ਹੁਣਾਂ ਕੋਲ ਇੱਕ ਇੱਕ ਪਲੇਟ ਵੀ ਤੁਸੀਂ ਟਰਾਈ ਕਰੋਗੇ ਤਾਂ ਤੁਹਾਨੂੰ ਲਗਭਗ ਸਾਡੇ ਭਰਾਵਾਂ ਦਾ ਜਿਹੜਾ ਰੁਜ਼ਗਾਰ ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਤੇ ਪਹੁੰਚਣਾ। So thank you so much ਭਾਜੀ।
2 minute ਦਿਓ ਭੈਣੇ, 2 ਮਿੰਟ ਬੈਠ।
ਤੇ ਇਹ ਸੀ ਸਾਡਾ ਇੱਕ ਸੈਕਿੰਡ ਵਲੌਗ, ਪਰ ਇੱਥੇ ਅਸੀਂ ਕੋਈ ਖਾਣਾ ਟੇਸਟ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਇੱਥੇ ਸਾਡੇ ਭਰਾਵਾਂ ਦੇ ਇਹ ਜਿਹੜੇ ਸਟਾਲ ਦਿਖਾਇਆ ਤੁਹਾਨੂੰ ਤਿੰਨੇ ਹੀ ਖਾਣਾ ਬਹੁਤ ਵਧੀਆ ਬਣਾਉਂਦੇ ਨੇ, ਕਿਉਂਕਿ ਇੱਥੇ ਅਸੀਂ ਚੈੱਕ ਪਹਿਲਾਂ ਕਰ ਚੁੱਕੇ ਹਾਂ। ਇਸ ਕਰਕੇ ਸਿਰਫ ਤੁਹਾਨੂੰ ਦੱਸਣ ਲਈ ਇਹ ਗੱਲ ਕੀਤੀ ਵੀ ਇਹ ਹੁਣ ਸਾਡੇ ਪੰਜਾਬੀ ਜਿਹੜੇ ਉੱਧਰੋਂ ਉੱਠ ਕੇ ਕਿਹੜੇ ਜਗ੍ਹਾ ਤੇ ਬੈਠੇ ਨੇ ਤੇ ਕਿੱਥੇ ਬੈਠੇ ਨੇ, ਇਸ ਕਰਕੇ ਤੁਹਾਨੂੰ ਦੱਸਣਾ ਸਾਡਾ ਫਰਜ਼ ਸੀਗਾ ਵੀ ਹਾਂ ਵੀ ਜਦੋਂ ਤੁਸੀਂ ਇਹ ਖਾਣਾ ਖਾਣ ਆਉਣਾ ਇਹਨਾਂ ਪੰਜਾਬੀ ਭਰਾਵਾਂ ਦੇ ਕੋਲ ਆਓ ਤੇ ਇਹਨਾਂ ਨੂੰ ਸਪੋਰਟ ਕਰੋ। ਸੋ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਆਪਣਾ ਕਮੈਂਟ ਕਰਕੇ ਦੱਸਿਓ ਜੀ ਆਪਣਾ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। Thank you so much.